ਫਰਮਾਨ ਹੈ, ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਜੀ ਦਾ ਸੋਰਠ ਰਾਗ ਵਿੱਚ ਸਤਿਗੁਰੂ ਜੀ ਦੇ ਪਾਵਨ ਅੰਗ 631 ਤੇ ਸੁਭਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ ਸਤਨਾਮ ਸ੍ਰੀ ਵਾਹਿਗੁਰੂ। ਸੋਰਠ ਮਹੱਲਾ ਨੌਵਾਂ। ਮਨ ਕੀ ਮਨ ਹੀ ਮਾਹੇ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਹੀ ਰਹਾਉ। ਪਵਿੱਤਰ ਬਚਨਾਂ ਦੇ ਰਾਹੀਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਜੋ ਸਮਝਾਉਂਦੇ ਹਨ ਕਿ ਮਨੁੱਖ ਨੂੰ ਆ ਜੋ ਮਨੁੱਖਾ ਜਨਮ ਮਿਲਿਆ, ਬੜਾ ਕੀਮਤੀ ਜਨਮ ਹੈ। ਇਹ ਕੀਮਤੀ ਜਨਮ ਜੋ ਮਿਲਿਆ ਹੈ, ਇਹ ਸਾਧ ਸੰਗਤ ਕਰਨ ਵਾਸਤੇ ਮਿਲਿਆ ਹੈ, ਪ੍ਰਭੂ ਦੀ ਭਗਤੀ ਕਰਨ ਵਾਸਤੇ ਮਿਲਿਆ ਹੈ। ਪ੍ਰਭੂ ਦੀ ਭਗਤੀ ਕਰਕੇ, ਸਾਧ ਸੰਗਤ ਕਰਕੇ, ਗੁਰੂ ਦੇ ਸ਼ਬਦ ਦੀ ਕਮਾਈ ਕਰਕੇ ਆਪਣੀ ਆਤਮਾ ਨੂੰ ਪਰਮਾਤਮਾ ਵਿੱਚ ਲੀਨ ਕਰਨ ਵਾਸਤੇ ਮਿਲਿਆ। ਪਰ ਇਹ ਮਨੁੱਖ ਆਇਆ ਸੀ ਕੋਈ ਚੰਗੀ ਆਸ ਲੈ ਕੇ, ਜੋ ਜਨਮ ਲਿਆ ਆਪਾਂ ਨੇ ਚੰਗੀ ਆਸ ਲੈ ਕੇ ਜਨਮ ਲਿਆ ਕਿ ਹੁਣ ਮਨੁੱਖਾ ਜਨਮ ਮਿਲਿਆ, ਹੁਣ ਮੇਰੀ ਆਤਮਾ ਹੁਣ ਪਰਮਾਤਮਾ ਵਿੱਚ ਲੀਨ ਹੋ ਜਾਏਗੀ, ਹੁਣ ਮੇਰੀ ਆਤਮਾ ਨੂੰ ਮੁੜ ਮੁੜ ਕੇ ਭਟਕਣਾ ਨਹੀਂ ਪਏਗਾ। ਮਨੁੱਖ ਦੇ ਅੰਦਰ ਇਹ ਆਸ ਬਣਨੀ ਚਾਹੀਦੀ ਸੀ ਕਿ ਮੈਨੂੰ ਹੁਣ ਮਨੁੱਖਾ ਜਨਮ ਮਿਲ ਗਿਆ, ਪਰ ਇਹ ਆਸ ਮਨੁੱਖ ਦੀ ਵਿੱਚੇ ਰਹਿ ਜਾਂਦੀ ਹੈ। ਮਨ ਕੀ ਮਨ ਹੀ ਮਾਹੇ ਰਹੀ, ਇਹ ਮਨ ਦੀ ਆਸ ਮਨ ਵਿੱਚ ਰਹਿ ਗਈ। ਜਦੋਂ ਜਨਮ ਲਿਆ ਸੀ, ਜਦੋਂ ਮਾਤਾ ਦੇ ਪੇਟ ਵਿੱਚ ਪੁੱਠਾ ਲਟਕ ਰਿਹਾ ਸੀ, ਉੱਥੇ ਇਹ ਬੇਨਤੀਆਂ ਕਰਦਾ ਸੀ, ਹੇ ਪ੍ਰਭੂ ਮੈਨੂੰ ਜਗਤ ਵਿੱਚ ਭੇਜ, ਮੈਂ ਤੇਰੀ ਬੰਦਗੀ ਕਰਾਂਗਾ, ਮੈਂ ਤੇਰਾ ਸਿਮਰਨ ਕਰਾਂਗਾ।
ਮੈਂ ਤੈਨੂੰ ਵਿਸਾਰਾਂਗਾ ਨਹੀਂ। ਪ੍ਰਭੂ ਨੇ ਇਹਦੀ ਬੇਨਤੀ ਪ੍ਰਵਾਨ ਕੀਤੀ, ਜਗਤ ਵਿੱਚ ਭੇਜਿਆ ਅਤੇ ਇਹਦਾ ਸਾਰਾ ਇੰਤਜ਼ਾਮ ਵੀ ਕੀਤਾ। ਖਾਣ ਨੂੰ ਦੇ ਰਿਹਾ, ਪਹਿਨਣ ਨੂੰ ਦੇ ਰਿਹਾ, ਇਹਦੀਆਂ ਸਾਰੀਆਂ ਲੋੜਾਂ ਵੀ ਪੂਰੀਆਂ ਕੀਤੀਆਂ ਤਾਂ ਕਿ ਇਹ ਬੇਫਿਕਰ ਹੋ ਕੇ ਪ੍ਰਭੂ ਦੀ ਬੰਦਗੀ ਕਰੇ ਅਤੇ ਪ੍ਰਭੂ ਦੇ ਵਿੱਚ ਲੀਨ ਹੋ ਸਕੇ। ਇਹ ਆਸ ਲੈ ਕੇ ਅਸੀਂ ਆਏ ਜਗਤ ਵਿੱਚ। ਮਨੁੱਖਾ ਜਨਮ ਦਾ ਮਨੋਰਥ ਇਹ ਹੈ, ਮਨੁੱਖਾ ਜਨਮ ਦਾ ਮਨੋਰਥ ਇਹ ਹੈ ਕਿ ਸਾਡੀ ਆਤਮਾ ਪਰਮਾਤਮਾ ਵਿੱਚ ਲੀਨ ਹੋਵੇ। ਇਹ ਆਸ ਰੱਖ ਕੇ ਅਸੀਂ ਇਸ ਜਗਤ ਵਿੱਚ ਆਏ ਹਾਂ। ਪਰ ਜਦੋਂ ਜਨਮ ਲਿਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ। ਪ੍ਰਭੂ ਦੇ ਨਾਲ ਲੱਗੀ ਹੋਈ ਲਿਵ ਟੁੱਟ ਗਈ। ਪ੍ਰਭੂ ਦੇ ਨਾਲ ਜਿਹੜੀ ਮਿਲੇ ਰਹਿਣ ਦੀ ਆਸ ਸੀ, ਉਹ ਆਸ ਟੁੱਟ ਗਈ। ਜਦੋਂ ਜਗਤ ਵਿੱਚ ਆਇਆ, ਫਿਰ ਹੋਰ ਹੋਰ ਆਸਾਂ ਬਣ ਗਈਆਂ ਮਨ ਵਿੱਚ, ਹੋਰ ਹੋਰ ਆਸਾਂ। ਉਹ ਜਿਹੜੀ ਅਸਲ ਆਸ ਸੀ ਕਿ ਮੇਰਾ ਰੱਬ ਨਾਲ ਮਿਲਾਪ ਹੋਏਗਾ, ਉਹ ਆਸ ਇਹਦੀ ਵਿੱਚੇ ਰਹਿ ਗਈ। ਮਨ ਕੀ ਮਨ ਹੀ ਮਾਹੇ ਰਹੀ, ਮਨ ਦੀ ਆਸ ਮਨ ਵਿੱਚੇ ਰਹਿ ਗਈ। ਨਾ ਹਰ ਭਜੇ, ਨਾ ਹਰੀ ਦਾ ਭਜਨ ਕੀਤਾ, ਪ੍ਰਭੂ ਦੀ ਬੰਦਗੀ ਕੀਤੀ। ਨਾ ਹਰ ਭਜੇ ਨਾ ਤੀਰਥ ਸੇਵੇ, ਨਾ ਸਾਧ ਸੰਗਤ ਕੀਤੀ, ਸਾਧ ਸੰਗਤ ਦੀ ਸੇਵਾ ਕੀਤੀ। ਬਚਪਨ ਵੀ ਇੱਦਾਂ ਹੀ ਲੰਘ ਗਿਆ, ਜਵਾਨੀ ਵੀ ਇੱਦਾਂ ਹੀ ਲੰਘ ਗਈ, ਆ ਗਿਆ ਬੁਢੇਪਾ, ਮੌਤ ਨੇ ਪਾ ਲਿਆ ਘੇਰਾ, ਮੌਤ ਨੇ ਚੋਟੀ ਤੋਂ ਪਕੜ ਲਿਆ, ਬੋਦੀ ਤੋਂ ਪਕੜ ਲਿਆ। ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਹੀ। ਮੌਤ ਨੇ ਬੋਦੀ ਤੋਂ ਪਕੜ ਲਿਆ। ਜਿਹੜੀਆਂ ਜਗਤ ਦੀਆਂ ਆਸਾਂ ਬਣਾਈਆਂ ਸਨ, ਉਹ ਵੀ ਕੰਮ ਨਹੀਂ ਆਈਆਂ। ਜਿਹੜੀ ਅਸਲ ਆਸ ਲੈ ਕੇ ਆਇਆ ਸੀ, ਉਹ ਆਸ ਜਦੇ ਵਿਸਾਰ ਦਿੱਤੀ ਜੰਮਦੇ ਸਾਰ। ਜਗਤ ਤੇ ਆਸਾਂ ਰੱਖ ਲਈਆਂ, ਮਾਇਆ ਤੇ ਆਸਾਂ ਰੱਖ ਲਈਆਂ ਕਿ ਮਾਇਆ ਹੀ ਮੇਰਾ ਸਭ ਕੁਝ ਸਵਾਰੇਗੀ।
ਪਰ ਅਖੀਰ ਨੂੰ ਕੁਝ ਵੀ ਕੰਮ ਨਹੀਂ ਆਇਆ। ਜਿਹੜੀ ਅਸਲ ਆਸ ਸੀ, ਅਸਲ ਆਸ ਇਹ ਹੈ ਕਿ ਮੈਨੂੰ ਮਨੁੱਖਾ ਜਨਮ ਮਿਲਿਆ, ਹੁਣ ਮੇਰਾ ਉਸ ਪ੍ਰਭੂ ਦੇ ਨਾਲ ਮਿਲਾਪ ਜ਼ਰੂਰ ਹੋਏਗਾ। ਹੁਣ ਮੈਂ ਗੁਰੂ ਦੀ ਸੰਗਤ ਕਰਕੇ, ਗੁਰੂ ਦੇ ਸ਼ਬਦ ਦੀ ਕਮਾਈ ਕਰਕੇ, ਬੰਦਗੀ ਕਰਕੇ ਹੁਣ ਮੈਂ ਆਪਣੀ ਆਤਮਾ ਨੂੰ ਪਰਮਾਤਮਾ ਵਿੱਚ ਲੀਨ ਕਰ ਲਵਾਂਗਾ। ਅਸਲ ਆਸ ਇਹ ਹੈ। ਇਹ ਆਸ ਮਨੁੱਖ ਦੀ ਜੰਮਦੇ ਸਾਰ ਟੁੱਟ ਜਾਂਦੀ ਹੈ। ਨਾ ਬਚਪਨ ਵਿੱਚ ਜੁੜ ਸਕਿਆ, ਨਾ ਜਵਾਨੀ ਵਿੱਚ ਬੁੱਢਾ ਹੋ ਗਿਆ, ਅਖੀਰ ਨੂੰ ਮਰ ਗਿਆ, ਮੁੜ ਕੇ ਫਿਰ 84 ਲੱਖ ਜੂਨੀਆਂ 'ਚ ਪੈ ਗਿਆ, ਮਨ ਦੀ ਮਨ ਵਿੱਚ ਰਹਿ ਗਈ। ਇਹ ਪੰਕਤੀ ਰਹਾਉ ਵਾਲੀ ਸੀ। ਚੋਟੀ ਕਾਲ ਗਹੀ ਰਹਾਉ। ਦਾਰਾ ਮੀਤ ਪੂਤ ਰਥ ਸੰਪਤ ਧਨ ਪੂਰਨ ਸਭ ਮਹੀ। ਹੁਣ ਆਸਾਂ ਕਿਹਦੇ ਕਿਹਦੇ ਉੱਤੇ ਰੱਖੀਆਂ ਹੋਈਆਂ ਕਿ ਮੇਰੇ ਕੰਮ ਆਉਣਗੇ। ਗੁਰੂ ਉੱਤੇ ਆਸ ਤਾਂ ਰੱਖੀ ਉਹ ਨਹੀਂ ਹੈ ਮਨੁੱਖ ਨੇ, ਬੰਦੇ ਉੱਤੇ ਆਸਾਂ ਬਣਾਉਂਦਾ ਰਿਹਾ। ਨਾ ਗੁਰੂ ਉੱਤੇ ਆਸ ਬਣੀ, ਨਾ ਰੱਬ ਉੱਤੇ ਕਿ ਗੁਰੂ ਮੇਰਾ ਕੁਝ ਸਵਾਰੇਗਾ, ਗੁਰੂ ਮੇਰੀ ਆਤਮਾ ਨੂੰ ਪਰਮਾਤਮਾ ਵਿੱਚ ਲੀਨ ਕਰ ਦੇਵੇਗਾ, ਮੈਨੂੰ ਜੰਮਣ ਮਰਨ ਦੇ ਗੇੜ ਚੋਂ ਕੱਢੇਗਾ। ਗੁਰੂ ਤੱਕ ਕੋਈ ਮਤਲਬ ਨਹੀਂ ਹੈ। ਆਸ ਕਿਹਦੇ ਉੱਤੇ ਰੱਖੀ? ਘਰ ਵਾਲੀ ਉੱਤੇ, ਦਾਰਾ ਘਰ ਵਾਲੀ ਉੱਤੇ, ਜਾਂ ਦੂਜੇ ਪਾਸੇ ਲੈ ਲਓ, ਘਰ ਵਾਲੀ ਦੀ ਆਸ ਘਰ ਵਾਲੇ ਉੱਤੇ, ਮਿੱਤਰਾਂ ਉੱਤੇ ਆਸ ਕਿ ਮੇਰੇ ਬੜੇ ਮਿੱਤਰ ਹਨ, ਮੇਰੀ ਮਦਦ ਕਰਦੇ ਹਨ। ਇਹ ਮਿੱਤਰਤਾ ਹੀ ਅਖੀਰ ਨੂੰ ਫਿੱਕੀ ਪੈ ਜਾਂਦੀ, ਟੁੱਟ ਜਾਂਦੀ ਹੈ। ਇਹ ਵੀ ਆਸ ਉੱਤੇ ਪਾਣੀ ਫਿਰ ਜਾਂਦਾ ਅਖੀਰ ਨੂੰ। ਪਤੀ ਪਤਨੀ ਦਾ ਵੀ ਪਿਆਰ ਅਖੀਰ ਨੂੰ ਫਿੱਕਾ ਪੈ ਜਾਂਦਾ। ਉਹਨਾਂ ਦਾ ਤਾਂ ਨਹੀਂ ਫਿੱਕਾ ਪੈਂਦਾ ਜਿਹੜੇ ਗੁਰੂ ਨਾਲ ਜੁੜੇ ਰਹਿੰਦੇ ਆ, ਨਹੀਂ ਫਿੱਕੇ ਪੈਂਦੇ ਆਏ, ਕਿਉਂਕਿ ਜਗਤ ਵਿੱਚ ਅਸਲ ਪਤੀ ਪਤਨੀ ਉਹੀ ਹਨ ਜਿਹੜੇ ਦੋਹੇ ਗੁਰੂ ਨਾਲ ਜੁੜੇ ਹੋਏ, ਨਹੀਂ ਤਾਂ ਨਾਂ ਦੇ ਹੀ ਪਤੀ ਪਤਨੀ ਹੈ। ਧੰਨ ਫਿਰ ਇਹ ਨਾ ਆਖੀਏ ਬਹਿਨ ਜੋ ਇਕੱਠੇ ਹੋਏ, ਏਕ ਜੋਤ ਦੋਈ ਮੂਰਤੀ ਧੰਨ ਫਿਰ ਕਹੀਐ ਸੋਏ। ਪਤੀ ਪਤਨੀ ਉਹ ਨਹੀਂ ਕਿ ਘਰ ਵਿੱਚ ਰਹਿ ਰਹੇ ਦੋਏ, ਉਹਨਾਂ ਨੂੰ ਪਤੀ ਪਤਨੀ ਨਹੀਂ ਕਿਹਾ। ਐ ਤਾਂ ਸਾਰੇ ਹੀ ਰਹਿ ਰਹੇ ਨੇ, ਡੰਡੇ ਸੋਟੇ ਵੀ ਖੜਕ ਰਹੇ ਹੈ, ਬਣਦੀ ਨਹੀਂ ਆਪਸ ਵਿੱਚ। ਪਰ ਅਸਲ ਪਤੀ ਪਤਨੀ ਉਹ ਹਨ ਜਿਨ੍ਹਾਂ ਦਾ ਆਪਸ ਵਿੱਚ ਪਿਆਰ ਹੈ ਔਰ ਜਿਨ੍ਹਾਂ ਦੇ ਅੰਦਰ ਗੁਰੂ ਦੀ ਜੋਤ ਹੈ, ਜਿਹੜੇ ਗੁਰੂ ਨਾਲ ਜੁੜੇ ਹੋਏ ਹਨ। ਉਹ ਸਹੀ ਰਿਸ਼ਤਾ ਹੈ ਪਤੀ ਪਤਨੀ ਦਾ। ਨਹੀਂ ਤਾਂ ਪਤੀ ਪਤਨੀ ਸਭ ਮਾਇਆ ਕਰਕੇ ਜੁੜੇ ਹੋਏ ਹਨ। ਮਾਇਆ ਦਾ ਹੀ ਰਿਸ਼ਤਾ ਹੈ। ਇਸ ਕਰਕੇ ਪਤਨੀ ਨੇ ਪਤੀ ਉੱਤੇ ਆਸ ਰੱਖੀ ਹੈ, ਕਿਉਂਕਿ ਪਤੀ ਕੋਲੋਂ ਮਾਇਆ ਮਿਲ ਰਹੀ ਹੈ, ਸੁੱਖ ਮਿਲ ਰਹੇ ਹੈ। ਪਤੀ ਨੇ ਪਤਨੀ ਤੱਕ ਆਸ ਰੱਖੀ ਹੋਈ ਹੈ, ਕਿਉਂਕਿ ਪਤਨੀ ਕੋਲੋਂ ਸੁੱਖ ਮਿਲ ਰਿਹਾ ਹੈ। ਜਿੱਦਣ ਸੁੱਖ ਫਿੱਕਾ ਪੈ ਗਿਆ, ਪਿਆਰ ਟੁੱਟ ਜਾਣਾ। ਸਤਿਗੁਰੂ ਜੀ ਕਹਿੰਦੇ ਦਾਰਾ ਮੀਤ, ਮਨੁੱਖ ਨੇ ਮਿੱਤਰਾਂ ਉੱਤੇ ਆਸ ਰੱਖੀ ਹੋਈ ਹੈ, ਮਿੱਤਰਤਾ ਵੀ ਅਖੀਰ ਨੂੰ ਫਿੱਕੀ ਪੈ ਜਾਂਦੀ ਹੈ, ਇਹ ਵੀ ਆਸ ਉੱਤੇ ਪਾਣੀ ਫਿਰ ਜਾਂਦਾ ਹੈ।
ਵਾਹਿਗੁਰੂ।
ਪੁੱਤਰਾਂ ਉੱਤੇ ਆਸ ਰੱਖੀ ਹੋਈ ਹੈ, ਇਸ ਆਸ ਉੱਤੇ ਵੀ ਅਖੀਰ ਨੂੰ ਪਾਣੀ ਫਿਰ ਜਾਂਦਾ ਹੈ। ਇਸੇ ਕਰਕੇ ਤਾਂ ਗੁਰੂ ਮਹਾਰਾਜ ਕਹਿੰਦੇ ਹਨ ਕਿ ਅਖੀਰ ਨੂੰ ਜਦੋਂ ਬੁਢੇਪਾ ਆਉਂਦਾ, ਤੂੰ ਬੁਢੇਪੇ ਵਿੱਚ ਤੈਨੂੰ ਪਤਾ ਲੱਗ ਜੂਗਾ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਨੀਓ ਨਾ ਪਾਵੇ। ਬੁਢੇਪੇ ਵਿੱਚ ਤੈਨੂੰ ਪਤਾ ਲੱਗ ਜਾਣਾ, ਜਦੋਂ ਬੁੱਢਾ ਹੋਏਗਾ ਕੋਈ ਵੀ ਗੱਲ ਤੇਰੀ ਚੰਗੀ ਨਹੀਂ ਲੱਗਣੀ ਤੇਰੇ ਪਰਿਵਾਰ ਨੂੰ, ਤੇਰੇ ਹੱਥਾਂ ਉੱਤੇ ਕਿਸੇ ਨੇ ਪਾਣੀ ਨਹੀਂ ਪਾਉਣਾ ਹੈ। ਇਸ ਆਸ ਉੱਤੇ ਵੀ ਪਾਣੀ ਫਿਰ ਜਾਣਾ, ਇਸ ਆਸ ਉੱਤੇ ਵੀ ਨਾ ਰਹਿ, ਆਸ ਗੁਰੂ 'ਤੇ ਹੀ ਰੱਖ, ਗੁਰੂ ਨੇ ਕੰਮ ਆਉਣਾ। ਦਾਰਾ ਮੀਤ ਪੂਤ ਰਥ, ਰਥ ਮੈਨੇ ਗੱਡੀਆਂ ਲਾ ਲਓ, ਭਾਵੇਂ ਰਥ ਨਹੀਂ ਸਾਡੇ ਕੋਲ, ਰਥ ਗੱਡੀਆਂ। ਮਨੁੱਖ ਗੱਡੀਆਂ ਨੂੰ ਦੇਖ ਕੇ ਬੜਾ ਖੁਸ਼ ਹੁੰਦਾ। ਸੰਪਤ ਮਾਲ, ਘਰ ਦੇ ਵਿੱਚ ਕਿੰਨਾ ਕੀਮਤੀ ਮਾਲ ਪਿਆ ਹੁੰਦਾ, ਉਹਨਾਂ ਨੂੰ ਦੇਖ ਦੇਖ ਕੇ ਬੰਦਾ ਖੁਸ਼ ਹੁੰਦਾ। ਧਨ, ਧਨ ਦੌਲਤ, ਮਾਇਆ। ਦਾਰਾ ਮੀਤ ਪੂਤ ਰਥ ਸੰਪਤ ਧਨ ਪੂਰਨ ਸਭ ਮਹੀ, ਮਹੀ ਮਨੇ ਧਰਤੀ। ਕਹਿੰਦੇ ਜੀ ਸਾਰੀ ਧਰਤੀ ਵੀ ਹੋਵੇ ਤੇਰੇ ਕੋਲ, ਸਾਰੀ ਧਰਤੀ ਦਾ ਵੀ ਮਾਲਕ ਬਣ ਜਾਵੇਂ ਤੂੰ, ਅਵਰ ਸਗਲ ਮਿਥਿਆਏ ਜਾਨੋ ਭਜਨ ਰਾਮ ਕੋ ਸਹੀ। ਇਹ ਜੋ ਕੁਝ ਵੀ ਤੈਂ ਇਕੱਠਾ ਕੀਤਾ ਹੈ, ਇਹ ਸਭ ਮਿਥਿਆ ਹੈ, ਝੂਠ ਹੈ, ਨਾਸਵਾਨ ਹੈ, ਕੁਝ ਵੀ ਤੇਰੇ ਹੱਥ ਵਿੱਚ ਨਹੀਂ ਰਹੇਗਾ ਅਖੀਰ ਨੂੰ। ਇਸ ਕਰਕੇ ਗੁਰੂ ਤੇ ਹੀ ਆਸ ਰੱਖਣੀ ਚਾਹੀਦੀ ਹੈ, ਪਰ ਇਹ ਆਸ ਮਨੁੱਖ ਮਨ ਵਿੱਚ ਹੀ ਲੈ ਜਾਂਦਾ ਹੈ।
ਪੂਰੀ ਹੁੰਦੀ ਹੋਣੀ, ਕਿਉਂਕਿ ਗੁਰੂ ਨੂੰ ਵਿਸਾਰ ਕੇ ਰੱਖਦਾ, ਹੋਰੇ ਹੋਰ ਆਸਾਂ ਬਣਾਈ ਜਾਂਦਾ ਜਗਤ ਵਿੱਚ ਰਹਿੰਦਾ ਹੋਇਆ। ਅਵਰ ਸਗਲ ਮਿਥਿਆ ਏ ਜਾਨੋ ਭਜਨ ਰਾਮ ਕੋ ਸਹੀ। ਇੱਕੋ ਇੱਕ ਪ੍ਰਭੂ ਦਾ ਭਜਨ, ਪ੍ਰਭੂ ਦੀ ਬੰਦਗੀ, ਵਾਹਿਗੁਰੂ ਦਾ ਨਾਮ ਹੀ ਸਹੀ ਹੈ, ਅਸਲ ਹੈ, ਸੱਚ ਹੈ, ਕੰਮ ਆਉਣ ਵਾਲਾ, ਸਹਾਇਤਾ ਕਰਨ ਵਾਲਾ। ਹੁਣ ਆਖਰੀ ਪੰਕਤੀ, ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ। ਹੇ ਭਾਈ, ਤੂੰ ਬੇਅੰਤ ਜੂਨੀਆਂ ਦੇ ਵਿੱਚ ਭਟਕ ਭਟਕ ਕੇ ਥੱਕ ਗਿਆ ਸੀ। ਆ ਮਨੁੱਖਾ ਜਨਮ ਸਾਨੂੰ ਸੁਖਾਲਾ ਨਹੀਂ ਮਿਲਿਆ। ਕਿਤਨੀਆਂ ਜੂਨੀਆਂ ਦੇ ਵਿੱਚ ਭਟਕਦੇ ਆਏ, ਭਟਕ ਭਟਕ ਕੇ ਥੱਕ ਗਏ, ਫਿਰ ਸਾਨੂੰ ਇਹ ਮਨੁੱਖਾ ਦੇਹੀ ਮਿਲੀ ਹੈ। 84 ਲੱਖ ਜੂਨੀਆਂ ਦੇਖ ਲਓ ਕਿੰਨੀਆਂ, ਇੰਨੀਆਂ ਜੂਨੀਆਂ ਦੇ ਵਿੱਚ ਤੇਰੀ ਆਤਮਾ ਭਟਕਦੀ ਰਹੀ, ਹੁਣ ਮਨੁੱਖਾ ਜਨਮ ਮਿਲਿਆ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ, ਨਾਨਕ ਕਹਿਤ ਮਿਲਨ ਕੀ ਬਰੀਆ। ਹੁਣ ਇਹ ਮਨੁੱਖਾ ਦੇਹੀ ਜਿਹੜੀ ਮਿਲੀ ਹੈ, ਇਹ ਮਿਲੀ ਹੈ ਉਸ ਪ੍ਰਭੂ ਦੇ ਨਾਲ ਮਿਲਾਪ ਕਰਨ ਵਾਸਤੇ। ਸਿਮਰਤ ਕਹਾ ਨਹੀਂ, ਤੂੰ ਪ੍ਰਭੂ ਦਾ ਸਿਮਰਨ ਕਿਉਂ ਨਹੀਂ ਕਰਦਾ? ਤੂੰ ਪ੍ਰਭੂ ਦੇ ਨਾਲ ਕਿਉਂ ਨਹੀਂ ਆਪਣਾ ਚਿੱਤ ਜੋੜਦਾ? ਤੂੰ ਕਿਉਂ ਨਹੀਂ ਗੁਰੂ ਦੀ ਸੰਗਤ ਕਰਦਾ? ਤੂੰ ਕਿਉਂ ਗੁਰੂ ਨਾਲੋਂ ਟੁੱਟਿਆ ਹੋਇਆ? ਜਿਹੜੀ ਤੇਰੀ ਅਸਲ ਆਸ ਲੈ ਕੇ ਆਇਆ, ਉਹ ਆਸ ਤਾਂ ਵਿੱਚੇ ਲੈ ਜਾਣੀ, ਨਾਲੇ ਲੈ ਜਾਣੀ। ਉਹ ਆਸ ਹੁਣ ਪੂਰੀ ਕਰ ਲੈ ਗੁਰੂ ਦੀ ਸੰਗਤ ਕਰਕੇ, ਗੁਰੂ ਦੀ ਸੰਗਤ ਵਿੱਚ ਮਿਲ ਕੇ ਇਹ ਆਸ ਪੂਰੀ ਕਰ ਲੈ, ਨਹੀਂ ਤਾਂ ਫਿਰ ਮਨ ਕੀ ਮਨ ਹੀ ਮਾਹੇ ਰਹੀ। ਆਹ ਆਸ ਲੈ ਕੇ ਆਏ ਆਪਾਂ, ਆ ਮਨੁੱਖਾ ਜਨਮ ਜਿਹੜਾ ਮਿਲਿਆ ਨਾ, ਆਹ ਆਸ ਲੈ ਕੇ ਆਏ। ਸਾਨੂੰ ਇਹ ਸਮਝ ਆਉਣੀ ਚਾਹੀਦੀ ਹੈ ਕਿ ਹੇ ਅਕਾਲ ਪੁਰਖ ਵਾਹਿਗੁਰੂ, ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈਐ, ਦੇਹੋ ਦਰਸ ਹਰ ਰਾਇਆ। ਤੇਰੀ ਕਿਰਪਾ ਦੇ ਨਾਲ ਹੁਣ ਮਨੁੱਖਾ ਦੇਹੀ ਮਿਲ ਗਈ, ਹੁਣ ਮੈਨੂੰ ਆਸ ਹੈ ਮੇਰਾ ਤੇਰੇ ਨਾਲ ਮਿਲਾਪ ਹੋਏਗਾ।
ਵਾਹਿਗੁਰੂ।
ਇਹ ਆਸ ਬਣਨੀ ਚਾਹੀਦੀ ਹੈ।
ਇਹ ਆਸ ਬਣਨੀ ਚਾਹੀਦੀ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹੋ ਦਰਸ ਹਰਿ ਰਾਇਆ। ਹੁਣ ਮੈਨੂੰ ਆਪਣਾ ਦਰਸ਼ਨ ਦੇ, ਹੁਣ ਮੈਨੂੰ ਆਪਣੇ ਚਰਨਾਂ ਨਾਲ ਜੋੜ, ਹੁਣ ਮੇਰੇ ਹਿਰਦੇ ਵਿੱਚ ਆਪਣਾ ਪਿਆਰ ਪੈਦਾ ਕਰ, ਤਾਂ ਕਿ ਮੇਰੇ ਮਨ ਦੀ ਆਸ ਕਿਤੇ ਮਨ ਵਿੱਚ ਨਾ ਰਹਿ ਜਾਵੇ। ਹੋਰ ਦੁਨਿਆਵੀ ਜਿੰਨੀਆਂ ਵੀ ਆਸਾਂ ਸਾਡੀਆਂ ਸਾਰੀਆਂ ਇੱਕ ਦਿਨ ਮੁੱਕ ਜਾਣੀਆਂ, ਟੁੱਟ ਜਾਣੀਆਂ, ਇੱਥੋਂ ਨਿਰਾਸੀ ਜਾਣਾ ਸੀ, ਬਿਨਾਂ ਆਸ ਪੂਰੀ ਹੋਏ ਤੋਂ ਇੱਦਾਂ ਹੀ ਜਾਣਾ ਪਏਗਾ। ਪਰ ਜਿਹੜਾ ਗੁਰੂ ਨਾਲ ਜੁੜ ਗਿਆ ਉਹਦੀਆਂ ਸਾਰੀਆਂ ਆਸਾਂ ਪੂਰੀਆਂ ਹੋ ਜਾਂਦੀਆਂ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।